ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਕਿ ਬੀਤੇ ਦਿਨੀ Prem Dhillon ਦੇ ਘਰ ਤੇ ਚੱਲੀਆਂ ਸੀ ਗੋਲੀਆਂ। ਉਸ ਤੋਂ ਬਾਅਦ Manpreet Manna ਨੇ ਇੱਕ ਸਟੋਰੀ ਪਾ ਕੇ ਲਈ ਜ਼ਿੰਮੇਵਾਰੀ ਤੇ ਨਾਲ ਹੀ ਆਪਣੀਆਂ ਸਟੋਰੀਆਂ ਦੇ ਵਿੱਚ ਕਿਹਾ ਕਿ ਇਹ ਗੋਲੀਆਂ ਸਾਡੇ ਬੰਦਿਆਂ ਨੇ ਚਲਾਈਆਂ ਨੇ। ਤੇ ਹੋਰ ਕੀ ਕਿਹਾ Manpreet ਮੰਨੇ ਨੇ ਆਪਣੀਆਂ ਅੱਜ ਦੀਆਂ ਇਹਨਾਂ ਵੀਡੀਓ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ, ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ, ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਇਓ। ਤੁਸੀਂ ਇਸ ਮਸਲੇ ਬਾਰੇ ਕੀ ਸੋਚਦੇ ਹੋ ਤੇ ਨਾਲ ਹੀ ਤੁਹਾਨੂੰ ਕੌਣ ਸਹੀ ਲੱਗਦਾ, ਕੌਣ ਗਲਤ ਲੱਗਦਾ ਹੈ, ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਇਓ। ਬਾਕੀ ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਤੇ।
ਆ ਭੈਣ ਦੇ ਯਾਰ Prem Dhillon ਨੂੰ ਲੈ ਕੇ ਪਹਿਲਾਂ ਮੈਨੂੰ ਇੰਜੋਏ ਕਰਨ ਦਿਓ। ਲਜ਼ਾਨੀਆਂ ਜ਼ਿੰਮੇਵਾਰੀ ਚੱਕ ਰਹੇ ਆ, ਅਸੀਂ ਚਲਾਈਆਂ ਨੇ ਗੋਲੀਆਂ ਇਹਦੇ ਘਰੇ, ਠੀਕ ਆ। ਕੇ ਜਾ Prem Dhillon ਫਲਾਣਾ ਢਿੰਗੜਾ ਸਾਡਾ ਪੁੱਤ ਸਵਾਦ ਲੈ ਰਿਹਾ। ਮੇਰੇ ਭਾ ਦਾ ਨਾਂ ਨਹੀਂ ਲੈ ਸਕਦਾ ਜਿਹੜਾ ਠੋਕ ਕੇ ਆਇਆ, ਕਿਉਂਕਿ ਉਹਨੂੰ ਰਿਲੈਕਸ ਕਰਨ ਦੋ। ਖੜਾ ਕੇ ਛਾਤੀ ਤੁੰਨ ਦੂੰ ਜੇ ਮੇਰੇ ਡਿੱਕੇ ਆ ਗਏ।